ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ welcome ਹੈ ਜੀ ਤੁਹਾਡਾ ਸਾਡੇ YouTube channel Avi Dullat vloger ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਆਪਣੇ ਆਪਣੇ ਘਰਾਂ ਦੇ ਵਿੱਚ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹਾਂਜੀ, ਆਪਾਂ ਵਲੌਗ ਦੀ ਸਟਾਰਟਿੰਗ ਕਰਤੀ ਸਵੇਰ ਤੋਂ। ਹਜੇ ਸੂਰਜ ਚੜ੍ਹ ਹੀ ਰਿਹਾ ਸੀਗਾ, ਪੰਛੀ ਆਪਦੇ ਆਲ੍ਹਣੇ ਚੋਂ ਨਿਕਲੇ ਸੀਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਸੋਹਣੀ ਸੋਹਣੀ ਹਵਾ ਚੱਲ ਰਹੀ ਸੀ ਬੱਦਲਾਂ ਦੇ ਕਾਰਨ ਤੇ ਮਿੱਠੇ ਮਿੱਠੇ ਬੱਦਲ ਸੀ ਤੇ ਠੰਡੀ ਠੰਡੀ ਹਵਾ ਚੱਲੀ ਜਾ ਰਹੀ ਸੀ ਤੇ ਆਪਾਂ ਬਾਹਰ ਆ ਕੇ ਮੌਸਮ ਦਾ ਆਨੰਦ ਮਾਣ ਰਹੇ ਸੀਗੇ ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਸੀ ਤੇ ਪੰਛੀ ਦੀਆਂ ਜਿਹੜੀਆਂ ਆਵਾਜ਼ਾਂ ਬਹੁਤ ਵਧੀਆ ਲੱਗ ਰਹੀਆਂ ਸੀਗੀਆਂ ਬਾਹਰ। ਤੇ ਆਪਾਂ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸੂਰਜ ਨਿਕਲਦਾ ਹੋਇਆ। ਤੇ ਦੇਖੋ ਸੂਰਜ ਹੁਣ ਬੱਦਲਾਂ ਵਿੱਚੋਂ ਦੀ ਨਿਕਲ ਰਿਹਾ ਹੈਗਾ ਤੇ ਆਪਾਂ ਚਾਰ ਚੁਫੇਰਾ ਦੇਖੋ ਪਿੰਡ ਦਾ ਤੇ ਬਹੁਤ ਹੀ ਜ਼ਿਆਦਾ ਸ਼ਾਂਤੀ ਸੀ, ਪੰਛੀਆਂ ਦੀਆਂ ਆਵਾਜ਼ਾਂ ਸੀ, ਜਾਨਵਰਾਂ ਦੀਆਂ ਮਤਲਬ ਬੋਲਣ ਦੀਆਂ, ਤੇ ਕੋਈ ਆਪਦੇ ਕੰਮ ਨੂੰ ਜਾ ਰਿਹਾ ਸੀ, ਕੋਈ ਖੇਤਾਂ ਨੂੰ ਜਾ ਰਿਹਾ ਸੀ, ਪੰਛੀ ਆਪਦੇ ਆਲ੍ਹਣਿਆਂ ਚੋਂ ਨਿਕਲੇ ਸੀ ਤੇ ਬਹੁਤ ਸੁਬਾਹ ਦਾ ਮੌਸਮ ਬਹੁਤ ਵਧੀਆ ਹੁੰਦਾ, ਬਹੁਤ ਹੀ ਜ਼ਿਆਦਾ ਸ਼ਾਂਤਮਈ ਹੁੰਦਾ। ਤੇ ਸੂਰਜ ਦੇਖੋ ਐਂ ਲੱਗਦਾ ਕਿ ਸੂਰਜ ਦੇ ਪੰਖ ਲੱਗ ਗਏ ਹੁੰਦੇ ਆ। ਤੇ ਇਹ ਨਜ਼ਾਰਾ ਸੀ ਜੀ ਸੁਬਾਹ ਦਾ। ਆਪਣੀ ਸੁਬਾਹ ਬਹੁਤ ਵਧੀਆ ਹੋਈ। ਤੇ ਅੱਜ ਦੀ ਵੀਡੀਓ ਆਪਾਂ ਸੁਬਾਹ ਤੋਂ ਸਟਾਰਟ ਕਰਨ ਲੱਗੇ ਹਾਂ ਜੀ। ਆਪਾਂ ਹੁਣ ਬਸ ਆਪਾਂ ਲੱਗਾਂਗੇ, ਹੁਣ ਚਾਹ ਪਾਣੀ ਆਪਾਂ ਬਣਾ ਲਿਆ ਸੀਗਾ ਤੇ ਮੈਂ ਕਿਹਾ ਥੋੜ੍ਹਾ ਜਿਹਾ ਆਪਾਂ ਵਿਊ ਦਿਖਾ ਦਈਏ ਸੁਬਾਹ ਸੁਬਾਹ ਦਾ ਕਿ ਆਪਣੇ ਕੀ ਵਿਊ ਆ। ਬੱਦਲ ਹੋਏ ਵੇ ਸੀਗੇ, ਰਾਤ ਵੀ ਕਾਫੀ ਜ਼ਿਆਦਾ ਬੱਦਲ ਸੀਗੇ, ਹਨੇਰੀ ਤਾਂ ਚੱਲੀ ਗਈ ਹੈ। ਹੁਣ ਤਾਂ ਦੋ ਤਿੰਨ ਦਿਨ ਹੋ ਗਏ ਜਦ ਮੀਂਹ ਆ ਹੀ ਜਾਂਦਾ ਹੈਗਾ। ਤੇ ਹਾਂਜੀ, ਆਪਾਂ ਇੱਥੇ ਅਭੀ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਉੱਠੋ, ਸਕੂਲ ਦਾ ਟਾਈਮ ਹੋ ਗਿਆ ਸੀਗਾ, ਕਿਉਂਕਿ ਹੁਣ ਇਹਨਾਂ ਨੂੰ ਪਹਿਲਾਂ ਛੁੱਟੀਆਂ ਹੋ ਗਈਆਂ ਸੀਗੀਆਂ ਜਦੋਂ ਆ ਬਲੈਕ ਆਊਟ ਜਿਹੇ ਹੋਏ ਸੀਗੇ ਤੇ ਉਦੋਂ ਆ ਜੰਗ ਦਾ ਕਹਿੰਦੇ ਸੀ, ਉਦੋਂ ਛੁੱਟੀਆਂ ਹੋ ਗਈਆਂ ਸੀ, ਪਰ ਹੁਣ ਫਿਰ ਦੁਬਾਰਾ ਲੱਗ ਗਏ ਆ ਸਕੂਲ ਤੇ ਸਤਾਰਾਂ ਨੂੰ ਸ਼ਾਇਦ ਇਹਨਾਂ ਨੂੰ ਛੁੱਟੀਆਂ ਮਿਲਣਗੀਆਂ। ਤੇ ਇਹਨਾਂ ਦਾ ਜੀਅ ਕਿੱਥੋਂ ਕਰਦਾ ਉੱਠਣ ਦਾ ਤੇ ਸਕੂਲ ਜਾਣ ਦਾ, ਤੇ ਮਸਾਂ ਉਠਾਏ ਸੀਗੇ ਇਹਨਾਂ ਨੂੰ ਸਕੂਲ ਜਾਣ ਵਾਸਤੇ। ਤੇ ਆਪਾਂ ਹੁਣ ਲੱਗਾਂਗੇ ਜੀ ਬਸ ਇਹਨਾਂ ਦੀ ਟਿਫਨ ਤਿਆਰ ਕਰਨ ਵਾਸਤੇ, ਲੰਚ ਬਾਕਸ ਤਿਆਰ ਕਰ ਦਾਂਗੇ ਆਪਾਂ। ਪਰੌਂਠੇ ਆਪਾਂ ਇਹ ਸਿੰਪਲ ਹੀ ਲੈ ਕੇ ਜਾਂਦੇ ਆ, ਨਾ ਸਬਜ਼ੀ ਸੁਬਜ਼ੀ ਇਹਨਾਂ ਨੂੰ ਪਸੰਦ ਹੀ ਘੱਟ ਹੈ ਬਹੁਤ ਜ਼ਿਆਦਾ, ਮਤਲਬ ਨੂਣ ਮਿਰਚਾਂ ਵਾਲੇ ਪਰੌਂਠੇ ਖਾ ਕੇ ਖੁਸ਼ ਹੈ ਇਹ ਜ਼ਿਆਦਾ। ਤੇ ਆਪਾਂ ਨੂਣ ਮਿਰਚਾਂ ਵਾਲੇ ਇਹਨਾਂ ਨੂੰ ਪਰੌਂਠੇ ਲਾ ਦਾਂਗੇ। ਤੇ ਇਹਨਾਂ ਦਾ ਲੰਚ ਬਾਕਸ ਆਪਾਂ ਤਿਆਰ ਕਰ ਦਾਂਗੇ ਦੋਨਾਂ ਬੱਚਿਆਂ ਦਾ। ਤੇ ਲੋ ਜੀ, ਆਪਾਂ ਇੱਥੇ ਹੁਣ ਪਰੌਂਠੇ ਦੇਸੀ ਘਿਓ ਦੇ ਬਣਾ ਕੇ, ਲੂਣ ਮਿਰਚ ਪਾ ਕੇ ਤੇ ਇਹਨਾਂ ਨੂੰ ਪਾ ਦਾਂਗੇ ਪਰੌਂਠੇ। ਤੇ ਆਪਦਾ ਹੀ ਸਕੂਲ ਦੇ ਵਿੱਚ ਸਾਰੇ ਜਾਣੇ ਇਹ ਇਕੱਠੇ ਬਹਿ ਕੇ ਖਾਂਦੇ ਆ, ਤੇ ਆਪ ਤਾਂ ਸ਼ਾਇਦ ਮੈਨੂੰ ਲੱਗਦਾ ਇੱਕ ਅੱਧਾ ਹੀ ਖਾਂਦੇ ਅਤੇ ਆਪਣੇ ਫਰੈਂਡਾਂ ਨੂੰ ਖਵਾ ਦਿੰਦੇ ਆ। ਤੇ ਨਾਲ ਆਪਾਂ ਪਾਤੀ ਜੀ ਲਾਲ ਮਿਰਚਾਂ ਦੀ ਚਟਣੀ ਤੇ ਘਿਓ ਪਾ ਦਾਂਗੇ ਤੇ ਆਪਦਾ ਖਾ ਲੈਣਗੇ। ਸਬਜ਼ੀ ਪਤਾ ਨਹੀਂ ਕਿਉਂ ਨਹੀਂ ਲੈ ਕੇ ਜਾਂਦੇ ਹੈਗੇ, ਕਹਿਣਗੇ ਨਹੀਂ ਖਰਾਬ ਹੋ ਜਾਂਦੀ ਹੈ ਸਬਜ਼ੀ, ਸਾਨੂੰ ਠੰਡੀ ਸਵਾਦ ਨਹੀਂ ਲੱਗਦੀ ਹੈਗੀ। ਅਤੇ ਪਰ ਪਰੌਂਠੇ ਖਾ ਲੈਂਦੇ, ਪਰੌਂਠਿਆਂ 'ਤੇ ਵੀ ਨੱਕ ਜਿਹਾ ਮਾਰਦੇ ਆ ਕਿ ਠੰਡੇ ਹੋ ਜਾਂਦੇ ਆ ਪਰੌਂਠੇ। ਫਿਰ ਹੁਣ ਕੀ ਕਰ ਸਕਦੇ ਆ ਨਾ, ਕਿ ਠੰਡੇ ਹੋ ਹੀ ਜਾਂਦੇ ਆ। ਸੁਬਾਹ ਦੀ ਪੱਕੀ ਹੁੰਦੀ ਹੈ ਰੋਟੀ ਅਤੇ ਫਿਰ ਵਾਹਵਾ ਟਾਈਮ ਤੱਕ ਖਾਂਦੇ ਆ, ਸ਼ਾਇਦ ਗਿਆਰਾਂ ਵਜੇ ਤੱਕ ਤਾਂ ਖਾਂਦੇ ਹੀ ਹੈ, ਉਦੋਂ ਤੱਕ ਰੋਟੀ ਠੰਡੀ ਹੋ ਜਾਂਦੀ ਇਹਨਾਂ ਦੀ। ਅਤੇ ਇੱਥੇ ਲਓ ਜੀ, ਆਪਾਂ ਦੋਵਾਂ ਦਾ ਪੈਕਿੰਗ ਕਰਤੀ, ਲੰਚ ਬਾਕਸ ਤਿਆਰ ਕਰਤੇ, ਆਪਾਂ ਦੋਨਾਂ ਨੂੰ ਰੋਟੀਆਂ ਪਾ ਕੇ ਫੜਾ ਦਾਂਗੇ ਹੁਣ। ਅਤੇ ਓਨਾ ਚਿਰ ਤਿਆਰ ਹੋਈ ਜਾਂਦੇ ਆ ਬੱਚੇ, ਆਪਦੇ ਯੂਨੀਫਾਰਮ ਵਗੈਰਾ ਪਾਈ ਜਾਂਦੇ ਆ, ਅਤੇ ਉਦੋਂ ਨੂੰ ਆਪਾਂ ਆਪਾਂ ਇਹਨਾਂ ਦੀਆਂ ਰੋਟੀਆਂ ਲਾਤੀਆਂ। ਅਵੀ ਆ ਗਿਆ ਸੀ ਮੇਰੇ ਕੋਲ ਆਪਦਾ ਲੰਚ ਬਾਕਸ ਲੈਣ, ਅਤੇ ਹੁਣ ਇਹਨਾਂ ਨੂੰ ਮੈਂ ਆਪਦੇ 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 ਡੱਬੇ ਪਾ ਲੈਣਗੇ। ਇੱਥੋਂ ਤਾਂ ਰੋਟੀਆਂ ਦਾ ਅੱਧਾ ਕੰਮ ਤਾਂ ਨਿਬੜ ਗਿਆ ਸੀ ਜੀ, ਅਤੇ ਸਾਡੀਆਂ ਹੀ ਰਹਿ ਗਈਆਂ ਸੀਗੀਆਂ, ਉਹ ਮੈਂ ਬਾਅਦ ਦੇ ਵਿੱਚ ਪਕਾ ਲਈਆਂ ਸੀਗੀਆਂ। ਅਤੇ ਲਓ ਜੀ, ਆਪਾਂ ਹੁਣ ਸਰਦਾਰ ਜੀ ਜਾਂਦੇ ਸੀਗੇ ਪੱਕੇ ਨੂੰ, ਅਤੇ ਆਪਾਂ ਹੁਣ ਦੁੱਧ ਵੀ ਮੰਗਾ ਲਾਂਗੇ। ਕੇਨੀ ਫੜਾ ਦਿੰਦੇ ਹਾਂ, ਜਿਹਦੇ 'ਚ ਆਪਾਂ ਦੁੱਧ ਲੈ ਕੇ ਆਉਣੇ ਹੁੰਦੇ ਹਾਂ, ਅਤੇ ਉਹ ਕੇਨੀ ਫੜਾ ਫੜਾ ਦਾਂਗੇ, ਨਾਲੇ ਇਹ ਖੇਤ ਚੱਲ ਜਾਣਗੇ ਅਤੇ ਨਾਲੇ ਇਹ ਦੁੱਧ ਲੈ ਆਉਣਗੇ ਪੱਕਿਓਂ, ਅਤੇ ਨਾਲੇ ਬੱਚਿਆਂ ਨੂੰ ਸਕੂਲ ਛੱਡ ਆਉਣਗੇ, ਕਿਉਂਕਿ ਇਹ ਉਹ ਤਾਂ ਵੈਸੇ ਇੱਥੇ ਆ ਜਾਂਦੀ ਹੈ, ਆਪਣੇ ਬਾਰ ਦੇ ਵਿੱਚ ਆ ਜਾਂਦੀ ਹੈਗੀ ਹੈ ਬੱਸ 'ਤੇ, ਪਰ ਹੁਣ ਨਾ ਉਹ ਸੜਕ ਬਣ ਰਹੀ ਹੈ ਨਾ। ਆਹ ਤੁਹਾਨੂੰ ਮੈਂ ਦਿਖਾ ਰਹੀ ਸੀ ਸੂਰਜ, ਦੇਖਿਓ ਜਿਵੇਂ ਪੰਖ ਲੱਗੇ ਹੁੰਦੇ ਆ ਸੂਰਜ ਨੂੰ, ਇਹ ਬੱਦਲਾਂ ਦੇ ਵਿੱਚ ਸੂਰਜ ਸੀ, ਬਹੁਤ ਵਧੀਆ ਲੱਗ ਰਿਹਾ ਸੀ ਸੀਨ ਜਿਹਾ। ਅਤੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਇਹ ਬੱਚੇ ਇੱਥੋਂ ਵੈਸੇ ਤਾਂ ਬੱਸ ਇੱਥੇ ਆ ਜਾਂਦੀ ਹੈ ਅਤੇ ਪਰ ਨਾ ਹੁਣ ਉਹ ਸੜਕ ਬਣ ਰਹੀ ਹੈ ਨਾ, ਤਾਂ ਕਰਕੇ ਅਤੇ ਬੱਸ ਉਰਾਂ ਨਹੀਂ ਆਉਂਦੀ ਹੈਗੀ, ਉਹ ਸੜਕ 'ਤੇ, ਵੱਡੀ ਸੜਕ 'ਤੇ ਹੁੰਦੀ ਹੈ, ਫਿਰ ਉੱਥੋਂ ਤੱਕ ਇਹਨਾਂ ਨੂੰ ਛੱਡ ਕੇ ਆਉਣਾ ਪੈਂਦਾ ਮੋਟਰਸਾਈਕਲ 'ਤੇ। ਅਤੇ ਫਿਰ ਇਹ ਹੁਣ ਇਹਨਾਂ ਨੂੰ ਵੀ ਛੱਡ ਜਾਣਗੇ, ਨਾਲੇ ਦੁੱਧ ਲੈ ਆਉਣਗੇ, ਅਤੇ ਆਪਾਂ ਹੁਣ ਆਪਦਾ ਘਰ ਦਾ ਕੰਮ ਸਟਾਰਟ ਕਰਾਂਗੇ। ਅਤੇ ਆਹ ਆਪਾਂ ਹੁਣ ਬਸ ਇੱਥੋਂ ਸਾਫ਼ ਸਫਾਈ ਕਰ ਦਾਂਗੇ, ਬਿਸਤਰੇ ਵਗੈਰਾ ਚੱਕ ਕੇ, ਕੰਬਲ ਵਗੈਰਾ ਸਾਰੇ ਆਪਾਂ ਹੁਣ ਇਕੱਠੇ ਕਰ ਦਾਂਗੇ ਤੈਅ ਮਾਰ ਕੇ। ਅਤੇ ਇੱਥੇ ਬਸ ਥੋੜ੍ਹਾ ਮੋਟਾ ਟਾਈਮ ਲੱਗ ਹੀ ਜਾਂਦਾ ਹੈਗਾ ਨਾ, ਜਦੋਂ ਸਾਫ਼ ਸਫਾਈ ਕਰਦੇ ਹਾਂ, ਚੱਕਾ ਧਰੀ ਕਰਦੇ ਹਾਂ ਅਤੇ ਟਾਈਮ ਲੱਗ ਜਾਂਦਾ। ਹੁਣ ਆਪਾਂ ਸਾਰੇ ਇੱਥੋਂ ਮੰਜੇ ਵਗੈਰਾ ਚੱਕ ਦਾਂਗੇ, ਇੱਥੇ ਹੀ ਪੈਂਦੇ ਹੁੰਦੇ ਹਾਂ ਵੈਸੇ, ਕਿਉਂਕਿ ਹਜੇ ਇੰਨੀ ਗਰਮੀ ਨਹੀਂ ਆਈ ਹੈਗੀ, ਅਸੀਂ ਨਹੀਂ ਛੱਡਦੇ ਹੈਗੇ ਹਜੇ, ਅਤੇ ਕੂਲਰ ਦੇ ਦੀ ਹਵਾ ਠੰਡੀ ਲੱਗਦੀ ਹੈ ਹਜੇ। ਬਾਹਰ ਮਤਲਬ ਬਾਰੀਆਂ ਬੂਰੀਆਂ ਖੋਲ੍ਹ ਲੈਂਦੇ ਹਾਂ ਅਤੇ ਮੌਸਮ ਠੰਡਾ ਹੋ ਜਾਂਦਾ ਕਮਰੇ ਦਾ, ਅਤੇ ਵਧੀਆ ਠੰਡੀ ਹਵਾ ਲੱਗਦੀ ਹੈਗੀ ਕੂਲਰ ਦੀ।
ਕਿ ਜਿੰਨਾ ਕੁ ਚਿਰ ਹੋ ਸਕਦਾ ਆਪਾਂ ਏ ਸੀ ਤੋਂ ਬਚੀਏ ਉਨੇ ਹੀ ਚੰਗੇ। ਚਲੋ ਬਾਹਲੀ ਗਰਮੀ ਦੇ ਵਿੱਚ, ਜਿਵੇਂ ਸਾਉਣ ਭਾਦੋਂ ਦੇ ਵਿੱਚ ਆਪਾਂ ਜਾ ਸਕਦੇ, ਜਾਂ ਜ਼ਿਆਦਾ ਗਰਮੀ ਹੋ ਜਾਂਦੀ ਉਦੋਂ ਤਾਂ ਚਲੋ ਛੱਡਣਾ ਹੀ ਛੱਡਣਾ ਏ ਸੀ, ਪਰ ਜਿੰਨਾ ਹੋ ਸਕਦਾ ਆਪਾਂ ਬਚੀਏ ਏ ਸੀ ਤੋਂ, ਕਿਉਂਕਿ ਜਦੋਂ ਆਪਾਂ ਏ ਸੀ ਦੇ ਜ਼ਿਆਦਾ ਲਾ ਹੋ ਜਾਂਦੇ ਹਾਂ ਨਾ, ਕਿ ਏ ਸੀ ਦੇ ਵਿੱਚ ਜ਼ਿਆਦਾ ਪੈਣ ਲੱਗ ਜਾਂਦੇ ਹਾਂ, ਫਿਰ ਬਾਹਰਲੀ ਗਰਮੀ ਬਹੁਤ ਜ਼ਿਆਦਾ ਲੱਗਣ ਲੱਗ ਜਾਂਦੀ ਆ। ਅਤੇ ਹੁਣ ਆਪਾਂ ਕੂਲਰ ਮੂਹਰੇ ਉੱਠਦੇ ਹਾਂ, ਨਹੀਂ ਇੰਨੀ ਕੁ ਗਰਮੀ ਨਹੀਂ ਲੱਗਦੀ, ਪਰ ਜਿੱਦਣ ਆਪਾਂ ਮਤਲਬ ਏ ਸੀ ਮੂਹਰੋਂ ਉੱਠ ਖੜੀਏ ਤਾਂ ਬਹੁਤ ਜ਼ਿਆਦਾ ਮਤਲਬ ਪਸੀਨਾ ਆਉਂਦਾ ਉਸ ਦਿਨ ਅਤੇ ਗਰਮੀ ਬਹੁਤ ਜ਼ਿਆਦਾ ਫੀਲ ਹੁੰਦੀ ਆ ਉਸ ਦਿਨ। ਅਤੇ ਲਓ ਜੀ, ਆਪਾਂ ਹੁਣ ਤੁਹਾਡੇ ਨਾਲ ਗੱਲਾਂ ਗੱਲਾਂ ਕਰਦੇ ਕਰਦੇ ਹਾਂ, ਦੇਖੋ ਇੱਥੇ ਹੁਣ ਆਪਾਂ ਲੱਗ ਗਏ ਜੀ ਸਾਫ਼ ਸਫਾਈ ਕਰਨ, ਝਾੜਾ ਚੜਾਈ ਕਰ ਦੂੰਗੀ। ਅਤੇ ਛੇ ਆਪਣੇ ਬੈੱਡ ਸ਼ੀਟ ਆਪਾਂ ਕਰਤੀ ਹੈਗੀ ਸਹੀ, ਜਿਹੜੀ ਮੰਜੇ ਦੇ ਉੱਤੇ ਵਿਛਾਈ ਸੀਗੀ। ਅਤੇ ਹੁਣ ਝਾੜਾ ਚੜਾਈ ਕਰਕੇ ਅਤੇ ਜਿਹੜਾ ਮਾੜਾ ਮੋਟਾ ਹੈਗਾ ਰੇਤਾ ਰੂਤਾ ਜਿਹਾ ਸਾਫ਼ ਕਰ ਦਾਂਗੇ, ਰਾਤ ਜਿਹੜਾ ਹਨੇਰੀ ਦਾ ਆਇਆ ਸੀਗਾ। ਵੈਸੇ ਤਾਂ ਆਪਾਂ ਰੋਜ਼ ਸਾਫ਼ ਕਰਦੇ ਹਾਂ, ਪਰ ਪਰ ਹੁਣ ਰੋਜ਼ ਹੀ ਹਨੇਰੀ ਆ ਜਾਂਦੀ ਹੈ। ਹਨੂੰਮਾਨਗੜ੍ਹ ਦੇ ਵਿੱਚ ਤਾਂ ਰੋਜ਼ ਹੀ ਹਨੇਰੀਆਂ ਆਈਆਂ ਹੀ ਰਹਿੰਦੀਆਂ, ਦੋ ਤਿੰਨ ਮਹੀਨੇ ਤਾਂ ਚੱਲਣਗੀਆਂ ਹੀ ਹਨੇਰੀਆਂ। ਸਾਫ਼ ਸਫਾਈ ਕਰਦੇ ਹਾਂ ਤਾਂ ਉਨਾ ਹੀ ਖਿਲਾਰਾ ਫਿਰ ਸੁਬਾਹ ਨੂੰ ਹੋ ਜਾਂਦਾ ਹੈਗਾ। ਹੁਣ ਤਾਂ ਕਈ ਵਾਰ ਹਨੇਰੀ ਆ ਗਈ, ਕਦੇ ਮੀਂਹ ਆ ਗਿਆ ਅਤੇ ਸਾਫ਼ ਸਫਾਈਆਂ ਰਹਿੰਦੀਆਂ ਹੀ ਨਹੀਂ ਗੀਆਂ। ਅਤੇ ਲਓ ਜੀ, ਆਪਾਂ ਸੋਫਿਆਂ ਦੇ ਕਵਰ ਵੀ ਸਾਫ਼ ਸੁਫ ਕਰਕੇ ਅਤੇ ਹੁਣ ਝਾੜਾ ਚੜਾਈ ਕਰਕੇ ਆਪਾਂ। ਅਤੇ ਲਓ ਜੀ, ਆਪਾਂ ਇੱਥੇ ਮਸ਼ੀਨ 'ਚ ਨਾਲ ਦੀ ਨਾਲ ਆਪਾਂ ਕੱਪੜੇ ਪਾ ਤੇ ਨਾਲੇ ਝਾੜਾ ਚੜਾਈ ਕਰੀ ਜਾਂਦੇ, ਨਾਲ ਆਪਾਂ ਜਿਹੜੇ ਮਾੜੇ ਮੋਟੇ ਕੱਪੜੇ ਪਾਉਣ ਵਾਲੇ ਸੀਗੇ ਮਸ਼ੀਨ ਦੇ ਵਿੱਚ ਉਹ ਪਾ ਤੇ ਹੈਗੇ ਆ। ਅਤੇ ਨਾਲ ਨਾਲ ਕੱਪੜੇ ਧੋਤੇ ਜਾਣਗੇ, ਨਾਲ ਨਾਲ ਆਪਦਾ ਸਫਾਈ ਦਾ ਕੰਮ ਹੋ ਜੂਗਾ। ਮੈਂ ਚਾਹ ਵਾਹਵਾ ਹੀ ਕੰਮ ਨਾਲ ਛੇੜ ਲੈਂਦੀ ਹੁੰਦੀ ਹਾਂ ਕਿ ਨਾਲ ਨਾਲ ਸਾਰੇ ਆਪਾਂ ਜਿੰਨਾ ਕੁ ਹੋ ਸਕੇ ਉਨਾ ਕੁ ਕਰ ਦਿੰਦੇ ਹਾਂ ਕੰਮ ਨੂੰ, ਕਿ ਹੁਣ ਨਾਲ ਨਾਲ ਮਸ਼ੀਨ ਆਪਦੇ ਲੀੜੇ ਧੋ ਦੂਗੀ। ਇਸ ਮਸ਼ੀਨ ਦਾ ਬਹੁਤ ਜ਼ਿਆਦਾ ਸੁੱਖ ਹੈ ਜੀ ਕਿ ਲੀੜੇ ਲੂੜਿਆਂ ਦਾ ਤਾਂ ਇੰਨਾ ਕਿ ਜਿੰਨੇ ਮਰਜ਼ੀ ਹੋਣ ਆਪਾਂ ਮਰਜ਼ੀ ਧੋ ਦਿੰਦੀ, ਕੰਬਲ ਵਗੈਰਾ ਸਭ ਕੁਛ ਧੋ ਦਿੰਦੀ ਹੈ। ਅਤੇ ਲਓ ਜੀ, ਆਪਾਂ ਆ ਗਏ ਹੁਣ ਬੈਡਰੂਮ ਦੇ ਵਿੱਚ। ਇੱਥੇ ਕੱਪੜਿਆਂ ਦਾ ਢੇਰ ਲੱਗਿਆ ਪਿਆ ਸੀਗਾ, ਇਹ ਤਹਿ ਤੂਹ ਮਾਰਨ ਵਾਲੇ ਸੀਗੇ ਅਤੇ ਹੁਣ ਆਪਾਂ ਤਹਿ ਮਾਰ ਦਾਂਗੇ ਅਤੇ ਜਿਹੜੇ ਪ੍ਰੈਸ ਕਰਨ ਵਾਲੇ ਉਹ ਪ੍ਰੈਸ ਕਰਨੇ ਆਪਾਂ ਕੇਰਾਂ ਰੱਖ ਦਾਂਗੇ, ਉਹ ਠਹਿਰ ਕੇ ਕਰਾਂਗੇ ਜਦੋਂ ਟਾਈਮ ਮਿਲੂਗਾ। ਕੇਰਾਂ ਹੁਣ ਇੱਥੋਂ ਚੱਕਾ ਧਰੀ ਕਰਦੇ ਹਾਂ, ਸਾਫ਼ ਸਫਾਈ ਕਰਦੇ ਹਾਂ ਅਤੇ ਬੈੱਡ ਜਿਹੜੀ ਸ਼ੀਟ ਇਹਨੂੰ ਝਾੜ ਲਾਂਗੇ ਅਤੇ ਸਾਫ਼ ਕਰਕੇ ਮੈਂ ਸਾਰਾ ਕਰ ਦੂੰਗੀ। ਰੇਤਾ ਤਾਂ ਅੰਦਰ ਭਲਾ ਬੇਸ਼ੱਕ ਦੀ ਹੈਗਾ ਕਮਰਾ, ਪਰ ਫਿਰ ਵੀ ਬਹੁਤ ਜ਼ਿਆਦਾ ਡਸਟ ਵਗੈਰਾ ਬਹੁਤ ਜ਼ਿਆਦਾ ਆ ਜਾਂਦੀ ਹੈ ਅੰਦਰ ਅਤੇ ਬੈੱਡਾਂ ਦੇ ਉੱਤੇ ਵੀ ਡਸਟ ਬਹੁਤ ਹੁੰਦੀ ਹੈ, ਨਾਲੇ ਬਹੁਤ ਜ਼ਿਆਦਾ ਅੰਦਰ ਹੈ ਇਹ ਕਮਰਾ, ਫਿਰ ਵੀ ਪਤਾ ਨਹੀਂ ਕਿਉਂ ਡਸਟ ਬਹੁਤ ਜ਼ਿਆਦਾ ਆਉਂਦੀ ਹੈ।
ਇਹ ਤਾਂ ਹੁਣ ਰੋਜ਼ ਹੀ ਸਾਫ਼ ਕਰਨੀ ਪੈਂਦੇ। ਚਲੋ ਸਿਆਲਾਂ ਦੇ ਵਿੱਚ ਤਾਂ ਫਿਰ ਵੀ ਬੰਦਾ ਦੋ ਤਿੰਨ ਦਿਨ ਛੱਡ ਦਿੰਦਾ, ਅਤੇ ਗਰਮੀਆਂ ਦੇ ਵਿੱਚ ਤਾਂ ਦੋ ਮਹੀਨੇ ਤਾਂ ਰੋਜ਼ ਹੀ ਹੁਣ ਸਾਫ਼ ਕਰਨੀ ਪੈਂਦੀ ਹੈ। ਇਹ ਸਾਫ਼ ਸਫਾਈ 'ਤੇ ਕੁਛ ਟਾਈਮ ਲੱਗ ਜਾਂਦਾ ਹੈਗਾ। ਹੁਣ ਬਾਹਰ ਬੂਰ ਵਗੈਰਾ ਆਪਾਂ ਸਾਰੇ ਵਧੀਆ ਸਾਫ਼ ਸੁਫ ਕਰਕੇ ਅਤੇ ਫਿਰ ਆਪਾਂ ਕੋਈ ਗਾਂਹ ਵਾਲਾ ਕੰਮ ਕਰਦੇ ਹਾਂ। ਸੁਬਾਹ ਦਾ ਤਾਂ ਬਸ ਇੰਨਾ ਇੰਨਾ ਕੁ ਕੰਮ ਹੁੰਦਾ ਹੈਗਾ, ਸ਼ਾਮ ਨੂੰ ਤਾਂ ਜਮਾਂ ਹੀ ਘੱਟ ਜਾਂਦਾ ਹੈਗਾ ਜੀ ਕੰਮ। ਅਤੇ ਇਹ ਆਪਾਂ ਤੁਹਾਡੇ ਨਾਲ ਹੁਣ ਥੋੜ੍ਹੀ ਜਿਹੀ ਸ਼ੇਅਰ ਕਰ ਦਿੰਦੇ ਹਾਂ। ਆਹ ਸਾਫ਼ ਸਫਾਈ ਹੋ ਗਈ ਸੀਗੀ ਆਪਣੀ, ਪੋਚਾ ਵੀ ਲੱਗ ਗਿਆ ਸੀਗਾ ਅਤੇ ਝਾੜੂ ਵੀ ਨਿਕਲ ਗਿਆ ਸੀਗਾ। ਅਤੇ ਸਾਫ਼ ਸਫਾਈ ਵਧੀਆ, ਜਦੋਂ ਸਾਫ਼ ਸਫਾਈ ਹੋ ਜਾਂਦੀ ਹੈ ਨਾ, ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ ਕਿ ਵਧੀਆ ਵੀ ਲੱਗਦਾ ਹੈਗਾ, ਘਰ ਵੀ ਵਧੀਆ ਲੱਗਦਾ ਜਦੋਂ ਸਾਫ਼ ਸਫਾਈ ਹੋ ਜੇ। ਅਤੇ ਸਾਰਿਆਂ ਨਾਲੋਂ ਵੱਡਾ ਕੰਮ ਮੈਨੂੰ ਲੱਗਦਾ ਔਰਤ ਦਾ ਇਹ ਸਾ ਕਿ ਮੈਨੂੰ ਐਂ ਲੱਗਦਾ ਕਿ ਕੀ ਦਿਖਾਈਏ ਹੈ ਨਾ। ਸੁਬਾਹ ਸੁਬਾਹ ਦੇ ਤਾਂ ਆਹੀ ਕੰਮ ਹੈ, ਝਾੜੂ ਪੋਚਾ ਅਤੇ ਡਸਟਿੰਗ ਵਗੈਰਾ ਹੀ ਹੋ ਜਾਂਦੀ ਹੈ। ਅਤੇ ਹਾਂ, ਹੁਣ ਮੈਂ ਤੁਹਾਨੂੰ ਬਾਹਰ ਦਾ ਮੌਸਮ ਦਿਖਾ ਰਹੀ ਹਾਂ। ਆਹ ਕੁਛ ਆਪਾਂ ਸ਼ਾਮ ਨੂੰ ਧੋਤੇ ਵੇ ਸੀਗੇ ਕੱਪੜੇ ਅਤੇ ਉਹ ਆਪਾਂ ਇੱਥੇ ਰੱਖ ਰਹੇ, ਅੱਧੇ ਆਪਾਂ ਉਹ ਧੋਤੇ ਪਏ, ਅੱਧੇ ਮਸ਼ੀਨ 'ਚ ਆਪਾਂ ਪਾਤੇ ਸੀਗੇ। ਹੋ ਗਿਆ ਬੱਚਿਆਂ ਦਾ ਆਉਣ ਦਾ ਟਾਈਮ, ਬੱਚੇ ਆ ਗਏ ਘਰੇ, ਦੁਪਹਿਰ ਦਾ ਟਾਈਮ ਹੋ ਗਿਆ, ਇੱਥੇ ਢਾਈ ਵੱਜ ਗਏ ਆ, ਢਾਈ ਵਜੇ ਆਏ ਆ ਇਹ ਸਕੂਲੋਂ। ਥੱਕੇ ਥਕਾਏ ਆਉਂਦੇ ਵਿਚਾਰੇ ਗਰਮੀ ਦੇ ਵਿੱਚ। ਇਹਨੂੰ ਥੋੜ੍ਹੀ ਜਿਹੀ ਛੋਟੇ ਨੂੰ ਬਾਹਲੀ ਗਰਮੀ ਲੱਗਦੀ ਹੈ। ਅਤੇ ਹੁਣ ਬਸ ਇਹਨਾਂ ਨੂੰ ਆਪਾਂ ਚਾਹ ਪਾਣੀ ਫੜਾ ਦਾਂਗੇ। ਚਾਹ ਕੇਰਾਂ ਮੈਂ ਪਹਿਲਾਂ ਬਣਾ ਕੇ ਰੱਖ ਲਈ ਸੀ, ਹੁਣ ਕੇਰਾਂ ਗਰਮ ਕਰਕੇ ਇਹਨਾਂ ਨੂੰ ਫੜਾ ਦੂੰਗੀ। ਨਾਲ ਬੁਸ ਬਿਸਕਟ ਵਗੈਰਾ ਅਤੇ ਨਮਕੀਨ ਵਗੈਰਾ ਮੰਗਦੇ ਆ ਅਤੇ ਉਹ ਆਪਾਂ ਇਹਨਾਂ ਨੂੰ ਕੇਰਾਂ ਫੜਾ ਦਾਂਗੇ। ਰੋਟੀ ਤਾਂ ਇਹਨਾਂ ਨੇ ਆ ਕੇ ਖਾਣੀ ਨਹੀਂ ਹੁੰਦੀ ਹੈਗੀ, ਰੋਟੀ ਦੇ ਬਾਹਲੇ ਸ਼ੌਕੀਨ ਨਹੀਂ ਹੈਗੇ ਆ ਕੇ, ਕੋਈ ਇਹਨਾਂ ਨੂੰ ਹੈ ਨਹੀਂ ਕਿ ਅਸੀਂ ਰੋਟੀ ਖਾਣੀ ਆ, ਨਾਲ ਹੀ ਲੈ ਜਾਂਦੇ ਹੁੰਦੇ ਇਹ ਸੁਬਾਹ ਹੀ ਆਪਦੀ ਜਿੰਨੀ ਕੁ ਆਪਦੀ ਖਾਣੀ ਹੁੰਦੀ ਹੈ। ਅਤੇ ਲਓ ਜੀ, ਆਪਾਂ ਇੱਥੇ ਚਾਹ ਆਪਾਂ ਉਬਾਲਤੀ ਅਤੇ ਹੁਣ ਇਹਨਾਂ ਨੂੰ ਆਪਾਂ ਬਾਟੀ 'ਚ ਪਾ ਕੇ ਚਾਹ ਫੜਾ ਦਾਂਗੇ। ਕੱਪਾਂ ਕੁੱਪਾਂ 'ਚ ਇਹਨਾਂ ਨੂੰ ਪਸੰਦ ਨਹੀਂ ਗੀ ਜੀ ਚਾਹ, ਸਾਡੇ ਤਾਂ ਮਤਲਬ ਬਾਟੀਆਂ ਦੇ ਵਿੱਚ ਹੀ ਅਸੀਂ ਤਾਂ ਚਾਹ ਪੀਂਦੇ ਹਾਂ, ਕਿਉਂਕਿ ਨਾਲੇ ਤਾਂ ਠਰ ਛੇਤੀ ਜਾਂਦੀ ਹੈ ਅਤੇ ਨਾਲੇ ਸ਼ੁਰੂ ਤੋਂ ਹੀ ਮਤਲਬ ਬਾਟੀਆਂ 'ਚ ਹੀ ਪੀਂਦੇ ਹਾਂ ਚਾਹ। ਅਤੇ ਆਪਾਂ ਇਹਨਾਂ ਨੂੰ ਧਰ ਕੇ ਦੇ ਦਾਂਗੇ, ਨਾਲ ਨਮਕੀਨ ਭੁਜੀਆ ਦੇ ਤਾ। ਇਹਨਾਂ ਦਾ ਢਿੱਡ ਫਿਰ ਵੀ ਨਹੀਂ ਹਜੇ ਇੰਨੇ ਨਾਲ ਭਰਦਾ ਅਤੇ ਮੈਗੀ ਦੀ ਇਹਨਾਂ ਦੀ ਫਰਮਾਇਸ਼ ਹੋਈ ਸੀਗੀ ਅਤੇ ਮੈਗੀ ਘਰੇ ਹੈ ਨਹੀਂ ਸੀਗੀ ਅਤੇ ਆਪਾਂ ਬਣਾ ਲਈਆਂ ਘਰ ਦੀਆਂ ਜਿਹੜੀਆਂ ਸੇਵੀਆਂ ਵੱਟੀਆਂ ਹੋਈਆਂ ਸੀ ਆਟੇ ਦੀਆਂ, ਅਤੇ ਉਹ ਹੁਣ ਆਪਾਂ ਇਹਨਾਂ ਨੂੰ ਮੈਗੀ ਬਣਾ ਕੇ ਦੇ ਦਾਂਗੇ। ਤੁਸੀਂ ਵੀ ਬਣਾ ਕੇ ਵੇਖਿਓ ਘਰ, ਜਦੋਂ ਵੀ ਬੱਚੇ ਨੂੰ ਸਮਾਂ ਕਿ ਜ਼ਿਆਦਾ ਸੇਫ ਰਹਿੰਦੀਆਂ ਘਰ ਦੀਆਂ ਆਟੇ ਦੀਆਂ ਕੱਢੀਆਂ ਹੋਈਆਂ ਸੇਵੀਆਂ ਵਧੀਆ ਰਹਿੰਦੀਆਂ। ਉਹ ਆਪਾਂ ਜਿਹੜੀ ਮੈਗੀ ਲਿਆਉਣੀ ਆ, ਕੀ ਪਤਾ ਕਿਵੇਂ ਬਣੀ ਹੁੰਦੀ ਹੈ ਕਿਵੇਂ ਨਹੀਂ। ਮੈਂ ਜ਼ਿਆਦਾਤਰ ਬੱਚਿਆਂ ਨੂੰ ਇਹੀ ਬਣਾ ਕੇ ਦਿੰਦੀ ਹੁੰਦੀ ਹਾਂ। ਅਤੇ ਆਪਾਂ ਜਿਵੇਂ ਆਪਾਂ ਮੈਗੀ ਬਣਾਉਣੀ, ਉਵੇਂ ਆਪਾਂ ਮਸਾਲਾ ਟਮਾਟਰ ਅਤੇ ਪਿਆਜ਼ ਵਗੈਰਾ ਅਤੇ ਆਪਾਂ ਕੱਟ ਲਿਆ, ਨਮਕ ਵਗੈਰਾ ਪਾ ਦਾਂਗੇ, ਮਿਰਚ ਵਗੈਰਾ ਪਾ ਦਾਂਗੇ।
ਅਤੇ ਜਿਹੜੇ ਮਾੜੇ ਮੋਟੇ ਇੱਕ ਜਿਹੜੇ ਪੀਜ਼ਾ ਸੀਜ਼ਨਿੰਗ ਵਾਲੇ ਹੁੰਦੇ ਆ ਉਹ, ਅਤੇ ਜਿਹੜੇ ਇੱਕ ਹੁੰਦੇ ਸੁੱਕੀ ਮਿਰਚ ਦੇ ਬੀਜ ਹੁੰਦੇ ਆ ਉਹ, ਲਾਲ ਮਿਰਚ ਦੇ ਉਹ ਪਾ ਦਿਓ। ਅਤੇ ਆਪਾਂ ਪਾਤੀਆਂ ਜੀ ਸੇਵੀਆਂ, ਅਤੇ ਵਿੱਚ ਤੁਸੀਂ ਸੌਸ ਵੀ ਪਾ ਸਕਦੇ ਹੋ, ਟਮਾਟਰ ਸੌਸ ਵਗੈਰਾ, ਅਤੇ ਉਹ ਪਾ ਕੇ ਅਤੇ ਬਹੁਤ ਜ਼ਿਆਦਾ ਵਧੀਆ ਬਣੀਆਂ ਸੀਗੀਆਂ ਸੇਵੀਆਂ। ਸੇ ਆਪਾਂ ਤਾਂ ਸੇਵੀਆਂ ਹੀ ਕਹਿ ਸਕਦੇ ਹਾਂ, ਵੈਸੇ ਬੱਚਿਆਂ ਦੇ ਦੇਖਣ ਮੈਗੀ ਆ, ਆਪਾਂ ਤਾਂ ਸੇਵੀਆਂ ਬਣਾਈਆਂ ਸੀ ਅਤੇ ਬਹੁਤ ਜ਼ਿਆਦਾ ਵਧੀਆ ਬਣੀਆਂ ਸੀ, ਮੈਗੀ ਨਾਲੋਂ ਵੀ ਜ਼ਿਆਦਾ ਵਧੀਆ ਬਣੀਆਂ ਸੀਗੀਆਂ ਇਹ ਸੇਵੀਆਂ। ਅਤੇ ਹਾਂਜੀ, ਜੇਕਰ ਤੁਹਾਨੂੰ ਵੀਡੀਓ ਇੰਨੀ ਕੁ ਆਪਣੀ ਵੀਡੀਓ ਸੀ, ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। Thank you so much video ਦੇਖਣ ਵਾਸਤੇ। ਹਾਂਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।